ਲੈ ਜਾਓ ਬੱਕਰੀਆਂ ਭਾਈ। ਚਰਨ ਨੂੰ ਨਹੀਂ ਹੈਗਾ ਯਾਰ, ਬਹਾਨ ਬਾਤੇ। ਹਾਂ ਬਾਈ, ਪਸੰਦ ਨੇ?
ਹਾਂਜੀ ਹਾਂਜੀ।
ਹਾਂ ਬਾਈ, ਮੈਂ ਵੀ ਕੀ ਮੰਨਦਾ ਚਾਰਾਂ ਦੀ।
ਹਾਂ, ਫਿਰ ਆਪਾਂ ਚਾਰਾਂ ਦਾ ਦੱਸ ਦਿੰਦਾ, ਪਰ ਆਪਾਂ ਦੋ ਲਵਾਂਗੇ ਤਾਂ ਦੋ ਹੀ।
ਫਿਰ ਪਹਿਲਾਂ ਤੂੰ ਫਿੱਟ ਦੋ ਕਰ ਲੈ ਯਾਰ।
ਨਾ, ਚਾਰੇ ਚੱਕ ਲੈ ਇਕੱਠੇ, ਮਾੜੇ ਨਹੀਂ ਹਨ ਮੇਮਨੇ।
ਹਾਂ। ਅੱਛਾ।
ਮੇਰੀ ਗੱਲ ਮੰਨ ਲਈ ਤੂੰ। ਬੱਚੇ ਚਾਰੇ ਤੈਨੂੰ ਹਿਸਾਬ ਚ ਮਿਲ ਜਾਣਗੇ, ਊਂ ਤੇਰੀ ਮਰਜ਼ੀ ਹੈ।
ਹਾਂ, ਉਹ ਲੈ ਕੀ ਹੈ ਚਾਰਾਂ ਦਾ।
ਪਾਲਣ ਵਾਲੇ ਬੱਚੇ ਨੇ।
ਇਹ ਜਿਹੜਾ ਉਹ ਜਿਹੜੇ ਕੋਲ ਸੈਟਅਪ ਦਾ ਉਹ ਜਾਨਵਰ ਹੀ ਬੜਾ ਭਰ ਗਿਆ।
ਉਹ ਤੈਨੂੰ ਮੈਂ ਦਵਾਈ ਦੱਸੂ, ਜਾਂਦੇ ਹੀ ਕਰ ਲਈ ਕਿ ਪਹਿਲਾਂ ਹੀ ਦੱਸਦਾ
ਕੋਈ ਨਹੀਂ।
ਕਿ ਮੈਂ ਇਸ ਕਰਕੇ ਅੱਜ ਕੱਲ ਮੇਰੇ ਗੱਡੀ 'ਚ ਖੜੇ ਨੇ ਊਂ ਵੀ ਲੱਗ ਜਾਂਦੇ ਬੰਦੇ ਨੂੰ, ਨੀ ਮਰੋੜੇ ਲੱਗ ਜਾਂਦੇ, ਫਿਰ ਕਿੱਡੀ ਕੁ ਗੱਲ ਹੈ ਇਹ। ਦੱਸ ਭਾਈ, ਕੀ ਮੰਗਦਾ ਚਾਰਾਂ ਦਾ?
ਚਾਰੇ 20 ਅੱਜ ਲੈ ਰਾਜੂ ਬਈ ਛੱਡ ਪਰ।
ਠੀਕ ਹੈ, ਇਹ ਤਾਂ ਬਣੀ ਨਾ ਗੱਲ। ਗੱਲ ਸੁਣ ਲੈ ਮਿੱਤਰਾ, ਉਹਨੇ ਮੁੰਡੇ ਨੇ ਕਿਸੇ ਦੇ ਬੱਚੇ ਨੇ, ਇਹਦੇ ਨੇ, ਉਹਦੇ ਹੈ ਵੀ ਨਹੀਂ ਵਿਚਾਰੇ ਦੇ।
ਨਹੀਂ, ਆਪਣੇ ਆਪਾਂ ਜਾਏ ਚੱਲ।
ਉਹਨੇ ਨਹੀਂ ਕੁਛ ਲੈਣਾ, ਲੈਣਾ ਤਾਂ ਮੈਂ ਜੋ ਕੁਛ ਲੈਣਾ ਤੇ ਇੱਥੋਂ ਮੈਥੋਂ। ਮੁੱਲ ਵੀ ਬੰਦੇ ਨੇ ਹਿਸਾਬ ਦੀ ਮੰਗਿਆ। ਹੁਣ ਤੂੰ ਦੱਸ ਕੀ ਲਾਉਣਾ ਚਾਰਾਂ ਦਾ, ਮੇਰੇ ਕੰਨ 'ਚ ਦੱਸ ਦੇ ਗੱਲ, ਮੈਂ ਅਗਲੇ ਦੇ ਕੰਨ ਮੂਹਰੇ ਦੱਸੂ। ਜੇ ਕੋਈ ਅਰਖ ਫਰਕ ਰਹਿ ਗਿਆ ਤੁਹਾਡਾ ਮੈਂ ਕੱਢੂ। ਮੇਮਨੇ ਵਧੀਆ ਨੇ। ਦੱਸੋ ਜੀ, ਕੰਨ 'ਚ ਦੱਸੋ ਜੇ ਪਰਾਂ ਹੋ ਕੇ ਦੱਸੋ।
ਤੇ ਮੇਮਣੇ ਆਏ ਦਾ ਨਾ ਰਾਜੂ ਬਾਈ।
ਯਾਰ ਕੋਈ ਮੈਂ ਕਹਿੰਦਾ ਉਹਨਾਂ 'ਚ ਤਾਂ ਸਹੀ ਨਹੀਂ ਮੇਰੇ ਨਾਲ।
ਬਾਲ ਵਾਲਿਆ। ਬਸ ਠੀਕ ਹੈ।
ਤੈਨੂੰ ਮਾੜੀ ਚੀਜ਼ ਦਵਾਉ, ਕਿੱਡਾ ਦਿਲ ਧੜਕਦਾ ਬੰਦੇ ਦਾ। ਲੱਖਾਂ ਦਾ ਸੌਦਾ ਲੈ, ਇੰਨੇ ਕੁ ਦਾ ਤਾਂ ਮੈਂ ਵੀ ਲੈ ਜਾਣਾ ਸੌਦੇ ਦੇ। ਕੋਈ ਲੱਖਾਂ ਦਾ ਸੌਦਾ ਹੈ ਕਿਸੇ 'ਚ?
ਠੀਕ ਹੈ।
ਪੂਰੇ ਵਧੀਆ ਚ ਮੇਮਨੇ ਨੇ ਯਾਰ। ਇਹ ਨਹੀਂ ਚੰਗੀ। ਨਹੀਂ ਨਹੀਂ, ਚਲ ਪਹਿਲਾਂ ਮੈਂ ਕਰਦਾ ਗੁੱਸਾ ਕਰੂੰਗੀ, ਤੂੰ ਥੱਲੇ ਤਾਂ ਆ ਜਾ, ਸਾਈ ਤਾਂ ਕੱਢ। ਕੋਈ ਵੀ ਗੱਲ ਨਹੀਂ ਯਾਰ। ਕੀ ਕੋੜ ਹੈ ਇਹ ਵੀ ਲੁੱਟਿਆ ਜਾਵੇਂ। ਲੁੱਟਿਆ ਤਾਂ ਮੈਂ ਗਿਆ ਸੀ ਮੁੱਲਾਪੁਰ ਦੀ ਮੰਡੀ 'ਚ 12,000 ਨੂੰ, ਸਾਰਿਆਂ ਨੂੰ ਪਤਾ ਹੈ। ਲੁੱਟ ਕੇ ਲੈ ਗਈ ਕੁੜੀ, ਮੁੜ ਕੇ ਇੱਥੇ ਆਈ ਨਹੀਂ। ਹੋਰ ਕੀ ਕਰਾਂ, ਫੜ ਫੁੜ ਕੇ ਕਿਸ ਤੋਂ ਅਗਲੇ ਦੇ ਤਾਂ ਭਰਨੀ ਤੇ ਬਈ ਭਰਤੇ। ਹੁਣ ਮੈਂ ਮੰਡੀਆਂ ਛੱਡ ਕੇ ਕਿੱਧਰ ਭੱਜਾਂ ਯਾਰ? ਕੰਮ ਤਾਂ ਨਹੀਂ ਛੱਡਦਾ ਇਹ, ਕੰਮ ਤਾਂ ਕਰਨਾ ਪਊ। ਟੋਟੇ ਨਫੇ ਕਿਸਮਤ ਦੇ। ਕੋਈ ਤਥਾ ਤਾਂ ਨਹੀਂ।
ਹਾਂ, ਠੀਕ ਹੈ, ਬਸ ਮੌਕਾ ਦਾ ਬਾਈ ਦੱਸ ਦੂਗਾ, ਸੈੱਟ ਕਰ ਦੂਗਾ।
ਓਏ ਦਵਾਈ ਦੱਸ ਦੂੰ ਤੈਨੂੰ, ਆ ਜਾ।
ਉਹ ਤਾਂ ਠੀਕ ਹੈ। ਹਾਂ ਹਾਂ।
ਹਰੇਕ ਨੂੰ ਨਹੀਂ ਮੈਂ ਦਵਾਈ ਦੱਸਦਾ ਹੁੰਦਾ, ਤੈਨੂੰ ਦੱਸਦਾ, ਕੰਨ 'ਚ ਦੱਸੂ ਤੇਰੇ, ਆ ਜਾ।
ਆਇਆ ਬਈ। ਆਇਆ ਬਾਈ। ਹਾਂਜੀ ਹਾਂਜੀ। ਉਹ ਤਾਂ ਠੀਕ ਹੈ ਫਿਰ ਘੱਟੋ ਘੱਟ।
ਇਹ ਬਹੁਤ ਵਧੀਆ ਨੇ ਅੰਦਰਾ ਕੁਆਲਿਟੀ ਦੇ ਨੇ ਬੱਚੇ, ਚੰਗੀਆਂ ਬੱਕਰੀਆਂ ਨੇ।
ਹੂੰ। ਠੀਕ ਹੈ।
ਸਾਈ ਕੱਢੋ।
ਸਾਈ ਤਾਂ ਲੈ ਲਓ। ਮੈਂ ਬਾਕੀ ਪੈਸੇ ਉਹ ਲੈ ਲਵਾਂਗਾ ਆਨਲਾਈਨ ਕੁਛ ਤਾਂ ਆਪਣੇ ਕੋਲ ਹੈਗੇ ਆ।
ਹਾਂ ਦੱਸ। ਉਹ ਕਰਾ ਦੂੰ ਮੈਂ, ਕਰਾ ਦੂੰ, ਕਰਾ ਦੂੰ, ਕਰਾ ਦੂੰ।
ਬਸ ਠੀਕ ਹੈ। ਕਿੰਨੇ ਦੇਵਾਂ ਸਾਈ ਦੱਸੋ?
500।
ਲਓ ਸਰ।
ਕਿੱਥੇ ਤੇ ਦੇਣੇ?
ਕਹਿੰਦੇ
ਇੰਨੇ ਵੀ ਨੀ ਦੇਣੇ ਇਹਨਾਂ ਨੇ, ਇੰਨੇ ਵੀ ਨੀ ਦੇਣੇ। ਐਂ ਕੱਚੀਆਂ ਗੱਲਾਂ ਦਾ ਕੀ 100 ਰੁਪਇਆ ਲੈ ਕੇ ਲੈਣਾ।
ਅੱਛਾ ਅੱਛਾ, ਨਹੀਂ ਉਹ ਤਾਂ ਕੋਈ ਗੱਲ ਨਹੀਂ।
ਅੱਜ ਦੇ ਦਿਨ ਧਰਦੇ ਖੜੇ ਆ ਰੋਜ਼ ਸੌਦੇ ਮਿਲਣੇ।
ਹਾਂ ਹਾਂ, ਨਹੀਂ ਉਹ ਤਾਂ ਕੋਈ ਗੱਲ ਨਹੀਂ ਰਾਜੂ, ਪਤਾ ਜੋ ਵੀ ਹੈ ਦੇਣੇ ਦੇਣਾ ਆਪਾਂ ਆਪਦਾ।
ਹਾਂ ਚਲ ਮਾਫੀ ਕਰੋ ਮਾੜੇ ਮੋਟੇ।
ਚੱਲ ਕਰੋ ਫਿਰ।
ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ। ਤੂੰ ਤੁਹਾਨੂੰ ਤੂੰ ਪਰ ਜਿਹੜੀਆਂ ਗੱਲਾਂ ਤੁਸੀਂ ਕਰਦੇ ਹੋ ਉੱਥੇ ਤਾਂ ਨਹੀਂ ਬਣਨੇ। ਲੈ ਬਾਈ ਆੜੀ ਓਏ, ਉਹ ਕਹਿੰਦੇ ਵੀ ਦੇਖ ਮਾੜੇ ਵੀ ਨੇ ਦੋ, ਦੋ ਚੰਗੇ ਵੀ ਨੇ, ਇੱਕ ਨੂੰ ਮੋਕ ਵੀ ਆ।
ਠੀਕ ਹੈ ਜੀ। ਨਹੀਂ ਤੁਹਾਡੇ ਸਾਹਮਣੇ ਆ ਵੀਰ ਉਹ ਤਾਂ ਯਾਰ।
ਗਾਰੰਟੀ ਤੁਸੀਂ ਇਹ ਬੱਕਰੀਆਂ ਤੁਹਾਡੀਆਂ ਨੇ, ਤੁਹਾਡੀਆਂ ਬੱਕਰੀਆਂ ਦੇ ਮੇਮਣੇ, ਗਾਰੰਟੀ ਪਰ ਮੈਂ ਦੇਤੀ ਵੀ ਬੱਕਰੇ ਚੰਗੀਆਂ ਬੱਕਰੀਆਂ ਦੇ ਨੇ, ਮਾੜੇ ਨਹੀਂ ਹੈਗੇ, ਪਾਲਖੋਰ ਬੱਚੇ ਨੇ।
ਨਹੀਂ ਠੀਕ ਆ ਫਿਰ ਬਸ। ਹਾਂਜੀ ਹਾਂ।
ਠੀਕ ਹੈ ਗੱਲ। ਹੁਣ ਪਾਲਣ ਤਾਂ ਬਾਈ ਉਰਾਂ ਕਰ ਧਿਆਨ, ਨਾ ਤਾਂ ਇਹਨੇ ਜਾਣਾ, ਨਾ ਮੈਂ ਜਾਣਾ, ਨਾ ਲੋਕਾਂ ਨੇ ਜਾਣਾ।
ਹਾਂ, ਚਾਹੀਦਾ ਵੀ ਭਾਲ।
ਹਿੰਮਤ ਤਾਂ ਤੈਂ ਕਰਨੀ ਹੈ। ਜੇ ਬਾੜ ਕੇ ਬਾੜੇ 'ਚ ਧੁੱਪੇ ਮੱਚੀਂਗੇ, ਕਿਸੇ ਨੇ ਪਾਣੀ ਪਿਆਇਆ ਨਾ, ਤੂੰ ਫਿਰੀਂਗੇ ਉਰਾਂ ਪਰਾਂ, ਫਿਰ ਕਿਸੇ ਨੂੰ ਕੀ ਦੋਸ਼ ਹੈ ਭਾਈ।
ਆਹ ਫੇਰ ਤਾਂ ਯਾਰ।
ਹੁਣ ਸਾਡੇ ਕੰਮ ਪੱਕੇ ਕਰੇ ਹੋਏ ਨੇ, ਮੈਂ ਉਰੇ ਫਿਰਦਾ ਬੱਕਰੀਆਂ ਤੇ ਪੱਕੇ ਡਿਊਟੀਆਂ ਵਾਲੇ ਬੰਦੇ ਨੇ ਵੀ ਉਹਨਾਂ ਨੇ ਕਦ ਪਾਣੀ ਪੀਣਾ, ਕਦ ਬੈਠਣਾ, ਕਦ ਪਾਲੀਆਂ ਨੇ ਚਾਹ ਪੀਣੀ ਹੈ,
ਨਾ ਨਾ ਚਾਹੀਦਾ।
ਹਾਂ ਬਾਈ ਹਾਂ।
ਹੈਂ ਕਦ ਆ ਕੇ ਦੁੱਧ ਚੋਣਾ ਕਰੇ। ਮੈਨੂੰ ਥੋੜੀ ਡੀਕਣਗੇ ਵੀ ਰਾਜੂ ਆਊ ਦੁੱਧ ਚੋਊ।
ਨਹੀਂ ਠੀਕ ਆ ਬਾਈ।
ਮੇਰਾ ਕੀ ਮਲੰਗ ਦਾ ਲੰਡਾ 28 ਪੂਛੜੀ ਗਿਆ 27 ਕੋਸ।
ਰਮੇ ਪੈਸੇ ਦੇ।
ਹਾਂ ਕਿੱਧਰ ਵਗ ਜਾ ਰਾਤ ਨੂੰ? ਲੈ ਆ ਜਾ, ਲੈ ਭਾਈ।
ਲਿਆਓ ਜੀ ਲਿਆਓ।
ਇਹ ਕਹਿੰਦੇ ਨੇ 12,000 ਦੇ ਕਹਿੰਦੇ ਨੇ ਤਿੰਨੇ। ਹੁਣ ਦੱਸ ਤੂੰ ਕੀ ਕਰਾਂ?
12 ਦੇ 12 ਦੇ ਲੈ ਯਾਰ, ਚਾਰ ਆ ਤਿੰਨ ਨਹੀਂ ਹੈਗੇ ਨਾਲੇ।
ਚਾਰ ਨੇ,
ਹਾਂ ਇਹਦੇ ਤੇ ਤਾਂ ਜਰਾ ਤੈਨੂੰ ਪਤਾ ਹੀ ਹੈ
ਫਿਰ ਤੂੰ ਦੱਸ ਕਿੰਨੇ ਦੇ ਦੇਣੇ ਨੇ?
ਬਾਈ ਯਾਰ ਤੂੰ ਹੀ ਪੱਕਾ ਲਾ ਦੇਣਾ, ਮੈਨੂੰ ਮਾਰ ਮਾਰਾ ਬਾਈਆਂ ਨੂੰ ਮਾਰ ਬਸ।
35 ਦੇ ਦੇਵੇਂਗਾ?
35 35 ਲੈ ਜਾ ਬਸ, ਤਿੰਨ ਹੈਗੇ ਦੋਨੇ ਦੇ ਲੈ ਜਾ। ਜਿਹੜੀ ਗੱਲ ਆ ਬਾਈਆਂ ਦੇ ਕਰ।
ਬਾਈ ਫੋਨ ਤੇ ਗੱਲਾਂ 2 ਮਿੰਟ ਨੂੰ ਕਰ ਲਈ ਯਾਰ, ਇਹਨੂੰ ਕੱਟ ਦੇ ਯਾਰ।
ਕਿਉਂ ਜੀ?
ਕੱਚਾ ਪੀਣਾ ਨਾ ਪਾ, ਕੱਲ ਨੂੰ ਕਹੇਗਾ ਸਾਨੂੰ ਕੀ ਪਤਾ ਸੀ ਉਹ ਤੈਂ ਸੌਦਾ ਕਿਉਂ ਕਰਿਆ।
ਆਹੋ ਨਹੀਂ ਠੀਕ ਆ ਜੀ।
ਤੂੰ ਮੇਰੇ ਕੰਨੀ ਧਿਆਨ ਦੇ, ਮੈਂ ਅਗਲੇ ਨਾਲ ਭਕਾਈ ਕਰਨ ਲੱਗ ਰਿਹਾ।
ਨਹੀਂ ਠੀਕ ਆ ਜੀ।
ਕਿਉਂ ਜੀ?
ਹਾਂ
ਰੋਜ਼ ਦੀ ਭਕਾਈ ਹੈ, ਮੈਂ ਕੋਈ ਮਗਜ ਨਹੀਂ ਖਾਂਦਾ। ਉਰਾਂ ਕਰ ਲੈ ਜਾ ਮੇਮਨੇ, ਜੇ 4000 ਨੂੰ ਹੋ ਗਏ ਮੇਰੀ ਚੱਕ।
ਲਿਆਓ ਲਿਆਓ ਜੀ। ਚੱਲ ਜਾਣੀ ਹੈਗੇ 200 ਘੱਟ 200 ਘੱਟ 5 ਨੂੰ ਲੈ ਜਾ ਚੱਕ।
ਹਾਂ ਲੈ ਜਾਣੇ ਨੇ, 4000 ਨੂੰ ਹੋ ਗਏ, 16,000 ਦੇ ਮੇਮਨੇ ਹੋ ਗਏ।
ਨਹੀਂ ਮੈਂ ਬਾਅਦ ਚ ਮੋੜਦਾ ਨਹੀਂ ਯਾਰ। ਚਲੋ ਉਹ ਤਾਂ ਠੀਕ ਆ।
ਜੇ ਤੂੰ ਜਮੀ ਮਰਦਾ ਹੈ, ਜਮੀ ਮਰਦਾ ਹੈ,
ਮਰਦੀ ਕਰਕੇ ਹੈਗਾ ਬੰਦਾ ਬਾਈਆਂ ਵੀ ਮਾਰਨ ਯਾਰ, ਆਪਣਾ ਮੈਂ ਮਾਰਾਂ ਕਿਹੜੀ ਗੱਲ ਆ ਰਾਜੂ। ਦੋਹਾਂ ਤਰ੍ਹਾਂ ਨੂੰ ਮਾਰਨ ਪਵੇ ਕਿਉਂ ਵੀਰੇ? ਇਹਨੇ ਲੈਣੇ ਆਪਾਂ ਵੇਚਣੇ ਹੈਗੇ।
ਜਾਂ 17,000 ਦੇ ਮੇਮਨੇ।
ਕੀ ਭਾਅ ਪੈ ਗਿਆ ਦੱਸ ਮੈਨੂੰ ਤੂੰ।
ਉਹ ਤਾਂ ਮੈਨੂੰ ਨਹੀਂ ਪਤਾ, ਤੂੰ ਜੋੜ ਲਾ ਲੈ।
ਯਾਰ ਵੱਧ ਵੱਧ ਲਾਤਾ 1000 ਤੇ।
ਹੈਂ ਚਲੋ ਤਾਂ ਜਿਹੜੀਆਂ ਜ਼ਬਾਨਾਂ ਤੇ ਫੁੱਲ ਚੜ ਗਏ ਚੜ ਗਏ।
ਚੱਲ ਲੈ ਜਾਓ ਯਾਰ ਕੋਈ ਗੱਲ ਕਹਿ ਚੱਲ।
ਮੇਰੀ ਇਹ ਬੰਦੇ ਮੋੜਦੇ ਨੇ, ਇਹਨਾਂ ਦਾ ਭਾਂਗਾ ਟੋਟਾ ਮੈਂ ਕਿਸੇ ਹੋਰ ਬੱਕਰੀ ਚੋਂ ਕਢਾ ਦੂੰਗਾ।
ਚੱਲ ਲੈ ਜਾਓ ਬਾਈ ਕੋਈ।
ਜੇ ਤੁਹਾਨੂੰ ਪਸੰਦ ਨੇ ਤਾਂ ਲਿਓ, ਨਹੀਂ ਆ ਫੜ ਤੁਹਾਡੀ ਸਾਈ ਜਮਾ ਨਾ ਲਿਓ।
ਆਹੋ ਜੀ ਨਹੀਂ ਤਾਂ ਇਹ ਗੱਲ।
ਉਹ ਸੁਣਦੀ ਹੈ ਵੀਡੀਓ, ਵਿਚੋਲਾ ਬਿੰਦਕਦਾ ਹੁੰਦਾ, ਮੇਰੇ ਕਨੀ ਜਾਂਦੀ ਉੱਜੜ ਜੇ ਕਿਸੇ ਦੀ ਗੱਡੀ 'ਚ ਬਹਿ ਜੇ, ਮੈਂ ਕੀ ਕਰ ਸਕਦਾ?
ਨਹੀਂ
ਮੈਨੂੰ ਵੀ ਕਹਿ ਦੂਗੀ ਖੜ ਜਾ ਭੈਣ ਦਿਆ ਖਸਮਾ, ਤੈਂ ਮੇਰਾ ਸਾਕ ਗਲਤ ਥਾਵੇਂ ਕਰਾਤਾ। ਚੱਲ ਐਡੀ ਗੱਲ ਤਾਂ ਨਾ ਕਹਿ, ਚਲੋ ਕੱਟਦੀ ਬਈ ਮੁੰਡਿਆ, ਲਫ਼ਜ਼ ਚੋਂ ਕੱਟ ਦੇਣਗੇ ਮੁੰਡੇ।
ਤੇ ਤੈਨੂੰ ਮਨਜ਼ੂਰ ਨੇ?
ਹਾਂ ਹਾਂ, ਚੱਲ ਕੋਈ ਨਹੀਂ।
ਆ ਚੱਕ ਸਾਈ ਭਾਈ, ਪੱਕ ਗਏ। ਹਾਂ,
ਕਿੰਨੇ ਲਿਖਿਆ ਬਾਈ?
17 ਦੇ।
17,000 ਦੇ ਕਰਤੇ। ਮੇਰੇ ਤਾਂ ਸੌਦੇ ਕੋਕਾ ਪੀਸੇ ਹੁੰਦੇ ਨੇ, ਕਹਿ ਕੇ ਚੇਲ ਤੋਂ ਮੈਂ ਕੁਛ ਲੈ ਲਾਂ ਨਾ, ਮੈਂ ਕੱਚੇ ਜੇ ਕੰਮ ਕਰਾਂ। ਕਿਉਂ ਜੀ?
ਉਹ ਤਾਂ ਸਾਨੂੰ ਫੇਰ ਹੀ ਪਤਾ
ਹਾਂ, ਦਿਓ ਪੇਮੈਂਟ ਦਿਓ ਬਾਈ,
ਕੈਸ਼ ਹੈਗਾ?
ਕੁਛ ਕੈਸ਼ ਦਿਓ, ਕੁਛ ਉਹਦੇ ਖਾਤੇ 'ਚ ਪਾਓ ਰੈਵੇਂ ਦੇ। ਹੁਣ ਮੈਂ ਕਿੰਨੇ ਕੁ ਦੇ ਪਵਾਈ ਜਾਊਂਗਾ?
ਤੇ ਤੂੰ ਲੈ ਆ ਤੇਰੇ ਵਾਲਾ ਚੱਲਦਾ।
ਮੈਂ ਤਾਂ ਪਹਿਲਾਂ ਮਸਾਂ ਨਿਬੜਿਆ।
ਚੱਲਦਾ।
ਚੱਲ ਕੋਈ ਨਾ, ਕਰਦੇ ਆ ਹੱਲ, ਕਰਦੇ ਆ, ਕਰਦੇ ਆ। ਜੇ ਕੁੜੀ ਦਾ ਖਾਤੇ ਮੈਂ ਦੂਜੀ ਮੰਡੀ ਦੇ ਫਿਰ ਦੂਜੀ ਮੰਡੀ ਸਾਨੂੰ ਦੇ ਦੀ, ਮੁੱਲਾਪੁਰ ਦੀ ਤਾਂ ਦੇ ਦੀ।
ਆ ਮੈਂ ਕਿੰਨੇ ਕੁ ਦੇ?
ਹੈਲੋ।
ਦੋ ਤਿੰਨ ਪੈਰ ਚ ਮੁੱਲਾਪੁਰ ਦੇ ਦੀ ਯਾਰ, ਰਾਜੂ ਆਈ ਤਾਂ ਮੁੱਲਾਪੁਰ ਨੇ ਵੀ ਮਾਰ ਦੇ ਦੀ।
ਚੱਲ ਪਹਿਲਾਂ ਲਓ ਤਾਂ ਸੀ ਕੁਛ।
ਹਾਂ, ਤੇ ਜਾਂ ਕਿੰਨੇ ਦਿਨ ਦਾ ਕਿੰਨੇ ਦਿਨ ਦਾ ਵੀ।
ਵੱਡਾ ਮੈਂ ਰੱਖ ਲਵਾ।
ਮੋਬਾਈਲ ਤਾਂ ਵੱਡੇ ਹੈਗੇ, ਪੰਗਾ ਅਨਪੜ੍ਹ ਆ ਗਿਆ ਹਰੇ। ਮੋਬਾਈਲ ਤਾਂ ਕਹਿੰਦੇ ਵੱਡੇ ਹੈਗੇ, ਇਹਦਾ ਹਿਸਾਬ ਨਹੀਂ। ਪੰਗਾ ਤਾਂ ਹੈਗਾ ਮੇਰੇ ਹਾਲ ਦਾ।
ਰਾਮੂ ਵਾਲੇ ਚ ਪਾ ਦਈਏ, ਰਾਮੂ ਵਾਲੇ ਚ ਬੁਲਾਈ ਰਾਮੂ।
ਹਾਂ ਰਾਮ।
ਜਾ ਬੁਲਾ ਕੇ ਲਿਆ ਰਾਮੂ। ਮੇਰੇ ਕਹੇ ਤੋਂ ਆਊ, ਆਵੇ ਕਿਵੇਂ ਨਾ ਹੋ।
ਆ
ਇਹ ਤੇਰਾ ਤਾਇਆ ਬੁਲਾ ਰਿਹਾ।
ਕੋਈ ਸੱਦ ਲੈਣੇ, ਸੱਦ ਲੈਣੇ।
ਉਹਦੀ ਆਊ, ਉਹ ਭੱਜਿਆ। ਜਾ ਬੁਲਾ ਕੇ ਉੱਥੇ ਰਾਮੂ।
ਮੋਢੇ ਨੂੰ ਪੁੱਛਾਂ, ਮੋਢੇ ਵਾਲੇ
ਉਹ ਨਹੀਂ, ਰਾਮੂ ਨੂੰ ਪਵਾ ਦਾਂਗੇ, ਰਾਮੂ ਕੀ ਦੂਸਰਾ ਹੈ ਮੇਰੇ ਦਾ।
ਆ ਜਾਂਦਾ ਭਾਈ।
ਰਾਮੂ ਤਾਂ ਹੁਣੀ ਲੈ ਲਾਂਗੇ, ਬਸ ਚੈੱਕ ਕੇ ਲੈ ਲਾਂਗੇ।
ਕੋਈ ਨਾ।
ਤੁਹਾਡਾ ਵਪਾਰ ਲੈਣਾ ਮਨ ਮਨੇ, ਤੁਹਾਨੂੰ ਰੁਪਈਏ ਦੀ ਲੋੜ ਪੈ ਜੀ ਫਿਰ।
ਆਣਾ ਬਾਈ, ਇੱਥੇ ਖੜੇ ਸੀ ਨਾ।
ਕੋਈ ਨਾ, ਕੋਈ ਨਾ ਵੀਰੇ।